ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੱਕੀ, ਕਣਕ, ਮੂੰਗੀ ਦੇ ਜਿਹੜੇ ਮੰਡੀ ਦੇ ਵਿੱਚ ਰੇਟ ਚੱਲ ਰਹੇ ਨੇ ਪ੍ਰਾਈਵੇਟ ਜਾਂ ਸਰਕਾਰੀ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਮੱਕੀ ਦੀ ਗੱਲ ਕਰੀਏ, ਜਿਹੜੀ ਆਲੂ ਵਾਲੇ ਵਾਹਣਾਂ ਦੇ ਵਿੱਚ ਲਾਈ ਵੀ ਹੈ ਮੱਕੀ ਇਸ ਟਾਈਮ, ਉਹਦੀ ਵਾਢੀ ਚੱਲ ਰਹੀ ਹੈਗੀ। ਅਤੇ ਕਿਸਮ ਦੀ ਗੱਲ ਕਰੀਏ ਤਾਂ ਅਠਾਰਾਂ ਨੜਿਨਵੇਂ ਜਿਹੜੀ ਕਿਸਮ ਆ, ਉਹਦਾ ਝਾੜ ਇਸ ਇਸ ਵਾਰ ਜਿਹੜਾ ਬਹੁਤ ਵਧੀਆ ਨਿਕਲ ਰਿਹਾ। ਅਤੇ ਨਾਲ ਹੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਜਿਹੜੀ ਗਿੱਲੀ ਮੱਕੀ ਆ ਇਸ ਟਾਈਮ ਮੰਡੀ ਦੇ ਵਿੱਚ, ਤਾਂ ਉਹਦਾ ਰੇਟ ਹੈ ਜਿਹੜਾ ਸਤਾਰਾਂ ਸੌ ਤੋਂ ਲੈ ਕੇ ਅਠਾਰਾਂ ਉੱਨੀ ਸੌ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਉਹ ਚੱਲ ਰਿਹਾ। ਅਤੇ ਨਾਲ ਹੀ ਜੇ ਸੁੱਕੀ ਮੱਕੀ ਦੀ ਗੱਲ ਕਰੀਏ ਤਾਂ ਸੁੱਕੀ ਮੰਡੀ ਦਾ ਮੱਕੀ ਦਾ ਮੰਡੀਆਂ ਦੇ ਵਿੱਚ ਜਿਹੜਾ ਰੇਟ ਆ ਉਹ ਹੈਗਾ ਬਾਈ ਸੌ ਰੁਪਈਏ ਜਾਂ ਤੇਈ ਸੌ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਚੱਲ ਰਿਹਾ। ਅਤੇ ਜੇ ਆਪਾਂ ਸਰਕਾਰੀ ਰੇਟ ਦੀ ਗੱਲ ਕਰੀਏ, ਜਿਹੜਾ ਸਰਕਾਰ ਵੱਲੋਂ ਇਸ ਵਾਰ ਮੱਕੀ ਦਾ ਸਰਕਾਰੀ ਰੇਟ ਚੌਵੀ ਸੌ ਰੁਪਈਏ ਤੋਂ ਉੱਪਰ ਜਿਹੜਾ ਉਹ ਤੈਅ ਕੀਤਾ ਗਿਆ ਸੀ ਸਰਕਾਰ ਵੱਲੋਂ, ਪਰ ਉਹਦੇ ਵਿੱਚ ਸਰਕਾਰ ਨੇ ਮੋਇਸਚਰ ਦੀ ਜਿਹੜੀ ਉਹ ਗੱਲਬਾਤ ਰੱਖੀ ਸੀ ਵੀ ਚੌਦਾਂ ਮੋਇਸਚਰ ਵਾਲੀ ਜਿਹੜੀ ਮੱਕੀ ਅਸੀਂ ਖਰੀਦਾਂਗੇ, ਉਹਦਾ ਰੇਟ ਆ ਜਿਹੜਾ ਚੌਵੀ ਸੌ ਰੁਪਈਏ ਤੋਂ ਪਲੱਸ ਜਿਹੜਾ ਉਹ ਵਿਕੂਗੀ ਮੱਕੀ ਮੰਡੀ ਦੇ ਵਿੱਚ। ਅਤੇ ਨਾਲ ਹੀ ਆਪਾਂ ਹੁਣ ਗੱਲ ਕਰਦੇ ਹਾਂ ਵੀ ਜਿਹੜੀ ਮੂੰਗੀ ਹੈਗੀ ਆਲੂ ਵਾਲੇ ਖੇਤਾਂ ਦੇ ਵਿੱਚ ਲਾਈ ਵੀ ਸੀ, ਤਾਂ ਉਹਦਾ ਰੇਟ ਕੀ ਚੱਲ ਰਿਹਾ। ਜੇ ਆਪਾਂ ਕਿਸਮ ਦੀ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਸਟਾਰ ਜਿਹੜੀ ਚਾਰ ਸੌ ਚੁਤਾਲੀ ਕਿਸਮ ਆ ਮੂੰਗੀ ਦੀ, ਉਹਦਾ ਰੇਟ ਅੱਜ ਦੇ ਟਾਈਮ ਮੰਡੀ ਦੇ ਵਿੱਚ ਸੱਤ ਹਜ਼ਾਰ ਤੋਂ ਲੈ ਕੇ ਪਝੱਤਰ ਸੌ ਛਿਹੱਤਰ ਸੌ ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹ ਚੱਲ ਰਿਹਾ। ਮੂੰਗੀ ਇਸ ਟਾਈਮ ਵਿਕ ਰਹੀ ਹੈਗੀ, ਜਿਹੜੀ ਆਲੂ ਵਾਲੇ ਖੇਤਾਂ ਦੇ ਵਿੱਚ ਬੀਜੀ ਵੀ ਸੀ, ਉਹਦੀ ਵਾਢੀ ਇਸ ਟਾਈਮ ਚੱਲ ਰਹੀ ਆ। ਮੂੰਗੀ ਦੇ ਰੇਟ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਸਕਦੇ ਨੇਗੇ। ਅਤੇ ਹੁਣ ਆਪਾਂ ਕਣਕ ਦੇ ਰੇਟਾਂ ਦੀ ਗੱਲ ਕਰੀਏ ਤਾਂ ਸਰਕਾਰੀ ਰੇਟ ਆ ਜਿਹੜਾ ਉਹ ਬਹੁਤ ਜ਼ਿਆਦਾ ਘੱਟ ਚੱਲ ਰਿਹਾ ਸੀ ਅਤੇ ਇਸ ਟਾਈਮ ਪ੍ਰਾਈਵੇਟ ਖਰੀਦ 'ਤੇ ਕਣਕ ਆ ਜਿਹੜੀ ਉਹ ਵਿਕ ਰਹੀ ਆ ਤਾਂ ਪੱਚੀ ਸੌ ਤੋਂ ਲੈ ਕੇ ਸਤਾਈ ਅਠਾਈ ਸੌ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਉਹ ਵਿਕ ਰਹੀ ਆ ਬਾਜ਼ਾਰਾਂ ਦੇ ਵਿੱਚ ਵੀ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦਾ ਰੇਟ ਆ ਜਿਹੜਾ ਉਹ ਹੋਰ ਵੀ ਵੱਧ ਸਕਦਾ, ਵਧਣ ਦੀ ਉਮੀਦ ਆ, ਜਿਵੇਂ ਕਿ ਪੈਂਤੀ ਸੌ ਤੋਂ ਲੈ ਕੇ ਸੈਂਤੀ ਸੌ ਅਠੱਤੀ ਸੌ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਉਹ ਕਣਕ ਦਾ ਰੇਟ ਆ ਜਿਹੜਾ ਵੱਧ ਸਕਦਾ, ਕਿਉਂਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦੀ ਜਿਹੜੀ ਪ੍ਰਾਈਵੇਟ ਖਰੀਦ ਆ ਉਹ ਘਟਾ ਸਕਦੀ ਹੈ ਜਾਂ ਬੰਦ ਵੀ ਕਰ ਸਕਦੀ ਹੈ ਪ੍ਰਾਈਵੇਟ ਖਰੀਦ ਨੂੰ, ਜਿਹਦੇ ਕਾਰਨ ਰੇਟਾਂ ਦੇ ਵਿੱਚ ਹੋਰ ਵੀ ਵਾਧਾ ਹੋ ਸਕਦਾ, ਕਿਉਂਕਿ ਜਿਹੜੇ ਅਨਾਜ ਨੇ, ਅਨਾਜ ਦੇ ਭੰਡਾਰ ਨੇ ਸਰਕਾਰ ਦੇ ਕੋਲ, ਇਹਨਾਂ ਦਾ ਜਿਹੜਾ ਕੋਟਾ ਉਹ ਬਹੁਤ ਜ਼ਿਆਦਾ ਘੱਟ ਗਿਆ ਅਤੇ ਘੱਟ ਹੋਣ ਦੇ ਕਾਰਨ ਰੇਟ ਵੀ ਵੱਧ ਸਕਦੇ ਨੇਗੇ, ਸਰਕਾਰ ਨੂੰ ਪੂਰਾ ਕਰਨਾ ਪੈਂਦਾ ਫਿਰ ਉਹ, ਇਸ ਲਈ ਪ੍ਰਾਈਵੇਟ ਖਰੀਦ ਆ ਜਿਹੜੀ ਉਹ ਬੰਦ ਵੀ ਹੋ ਸਕਦੀ ਹੈ ਜਾਂ ਘੱਟ ਸਕਦੀ ਹੈਗੀ, ਇਹਦੇ ਕਾਰਨ ਹੀ ਕਣਕ ਦੇ ਰੇਟ ਵਧਣਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਫਸਲਾਂ ਦੇ ਹੋਰ ਨਵੇਂ ਰੇਟ ਲੈ ਕੇ ਆਵਾਂਗੇ, ਤੁਹਾਨੂੰ ਜਾਣਕਾਰੀ ਦੇਵਾਂਗੇ ਅਤੇ ਆਪਾਂ ਬਾਸਮਤੀ ਦੇ ਰੇਟਾਂ ਬਾਰੇ ਵੀ ਗੱਲਬਾਤ ਕਰਾਂਗੇ ਵੀ ਕਿੰਨੇ ਚੱਲ ਰਹੇ ਅਤੇ ਕਿੰਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਧ ਸਕਦੇ ਨੇ ਬਾਸਮਤੀ ਦੇ ਰੇਟ। ਧੰਨਵਾਦ ਜੀ, ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੱਧ ਤੋਂ।